ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਸਮੀਖਿਆ ਕੀਤੀ ਗਈ ਹੈਗੀ, ਮੁੱਦਿਆਂ ਦੀ ਗੱਲ ਕੀਤੀ ਗਈ, ਪਰ ਜਿਹੜਾ ਬਾਗੀ ਧੜਾ ਉਹ ਤਾਂ ਕਹਿ ਰਿਹਾ ਕਿ Akali dal ਮੁੱਦਾਹੀਨ ਹੋ ਚੁੱਕਿਆ, ਸਿਧਾਂਤਾਂ ਤੋਂ ਭਟਕ ਚੁੱਕਿਆ।
ਦੇਖੋ, ਦੋ ਚਾਰ ਬੰਦੇ ਧੜਾ ਨਹੀਂ ਹੁੰਦੇ। ਨੜਿਨਵੇਂ ਪਰਸੈਂਟ ਪਾਰਟੀ ਇੱਕ ਪਾਸੇ, ਇੱਕ ਪਰਸੈਂਟ ਲੋਕ ਜਿਨ੍ਹਾਂ ਦੀ ਗਿਣਤੀ ਚਾਰ ਤੋਂ ਪੰਜ ਹੈ, ਉਹ ਕੋਈ ਵਿਚਾਰ ਰੱਖਦੇ ਨੇ ਤਾਂ ਉਹਨਾਂ ਦਾ ਇੰਡੀਵਿਜੂਅਲ ਵਿਚਾਰ ਹੋ ਸਕਦਾ। ਇੱਕ ਪਾਸੇ ਬਾਗੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਪੰਜ ਲੀਡਰ, ਸਾਰੇ ਪੰਜਾਬ 'ਚ ਟੈਲੀਫੋਨ ਕਰਕੇ ਜ਼ੋਰ ਲਾ ਲਿਆ ਕਿ ਅੱਜ ਪਤਾ ਨਹੀਂ ਕਿੱਡੀ ਕੁ ਵੱਡੀ ਪ੍ਰੈਸ ਕਾਨਫਰੰਸ ਕਰਨੀ ਹੈ, ਤੇ ਉੱਥੇ ਬੰਦੇ ਇਕੱਠੇ ਹੋਏ ਸਾਰੇ ਚਾਲੀ। ਔਰ ਹੁਣ ਤਾਂ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਉਹ ਆਪਸ 'ਚ ਇਕਜੁੱਟ ਨਹੀਂ ਹੈਗੇ। ਅੱਜ ਉੱਥੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਦੋ ਸੀਨੀਅਰ ਲੀਡਰ ਨਾਰਾਜ਼ ਹੋ ਕੇ ਚਲੇ ਗਏ।
ਕਹਿੰਦੇ ਨੇ ਕਿ ਦੁਸ਼ਮਣ ਤੋਂ ਵੱਧ ਖਤਰਨਾਕ ਹੁੰਦਾ ਆਪਣਾ ਪੁਰਾਣਾ ਸਾਥੀ। ਕੀ ਲੱਗਦਾ ਕਿ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ 'ਚ ਕੋਈ ਦਮ ਹੈ?
ਅੱਜ ਸ਼੍ਰੋਮਣੀ Akali dal ਦੀ ਲੀਡਰਸ਼ਿਪ ਤੇ ਸਵਾਲ ਚੱਕਣ ਵਾਲੇ ਇਹ ਆਪਣੇ ਹਲਕਿਆਂ 'ਚ ਤਾਂ ਲਗਾਤਾਰ ਤਿੰਨ ਤਿੰਨ ਚੋਣਾਂ ਹਾਰ ਗਏ, ਔਰ ਕਈ ਲੀਡਰ ਤਾਂ ਐਸੇ ਨੇ ਜਿਹੜੇ ਕਿ ਚਾਰ ਜ਼ਿਲ੍ਹੇ ਬਦਲ ਕੇ ਅੱਠ ਅੱਠ ਚੋਣਾਂ ਹਾਰੀ ਬੈਠੇ। ਸੋ ਇਹ ਉਹ ਲੋਕ ਨੇ ਜਿਹੜੇ ਕਿ ਪਾਰਟੀ 'ਚ ਪ੍ਰੈਸ਼ਰ ਗਰੁੱਪ ਬਣਾ ਕੇ ਸਿਰਫ ਆਪਣੇ ਮੁਫਾਦਾਂ ਲਈ ਕੰਮ ਕਰ ਰਹੇ ਸੀ। ਸੋ ਜਿਹੜੇ ਲੋਕ ਝੁੰਦਾ ਕਮੇਟੀ ਦੀ ਗੱਲ ਕਰਦੇ ਨੇ, ਉਹ ਆਪ ਹੀ ਉਹਨੂੰ ਮੰਨਣ ਤੋਂ ਤਿਆਰ ਨੇ। ਸੋ ਪਹਿਲਾ ਸਵਾਲ ਤਾਂ ਉਹਨਾਂ ਤੇ। ਅਗਰ ਅਕਾਲ ਤਖਤ ਸਾਹਿਬ ਕੋਈ ਕਾਂ ਦੇ ਹੱਥ ਵੀ ਸੰਦੇਸ਼ ਭੇਜਣਗੇ ਤਾਂ ਸ਼੍ਰੋਮਣੀ Akali dal ਦੀ ਸਮੁੱਚੀ ਲੀਡਰਸ਼ਿਪ ਨੰਗੇ ਪੈਰੀ ਸਿਰ ਨਿਵਾ ਕੇ ਅਸੀਂ ਉੱਥੇ ਜਾ ਕੇ ਖੜੇ ਹੋ ਜਾਵਾਂਗੇ, ਔਰ ਜਿਹੜਾ ਕੋਈ ਆਦੇਸ਼ ਹੈ ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ।
ਸ਼੍ਰੋਮਣੀ Akali dal ਦੇ ਵਿੱਚ ਛਿੜੇ ਘਮਾਸਾਨ ਨੂੰ ਸੁਲਝਾਉਣ ਦੇ ਲਈ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਅੱਜ ਵੀ ਮੁੱਖ ਦਫ਼ਤਰ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ sukhbir singh badal ਤੋਂ ਸਪਸ਼ਟੀਕਰਨ ਮੰਗਿਆ ਗਿਆ, ਉਸ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੋਮਣੀ Akali dal ਦੇ ਬੁਲਾਰੇ ਕਲੇਰ ਸਾਹਿਬ ਮੌਜੂਦ ਨੇ। ਅੱਜ ਕੀ ਮੇਨ ਏਜੰਡਾ ਰਿਹਾ ਜੀ ਮੀਟਿੰਗ ਦਾ?
ਦੇਖੋ, ਸ਼੍ਰੋਮਣੀ Akali dal ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਨਹੀਂ, ਇਹ ਇੱਕ ਮੂਵਮੈਂਟ ਹੈ। ਇੱਕ ਸੌ ਚਾਰ ਸਾਲ ਦੇ ਵਿੱਚੋਂ ਅਠਾਰਾਂ ਸਾਲ ਲੋਕਾਂ ਨੇ ਪੰਜਾਬ ਦੀ ਸੇਵਾ ਸੌਂਪੀ, ਔਰ ਬਾਕੀ ਸਮਾਂ ਸ਼੍ਰੋਮਣੀ Akali dal ਨੇ ਪੰਥ ਤੇ ਪੰਜਾਬ ਦੇ ਮੁੱਦਿਆਂ ਤੇ ਸੰਘਰਸ਼ ਹੀ ਕੀਤਾ। ਚੋਣਾਂ ਲੜਦੇ ਰਹੇ ਹਾਂ, ਦੋ ਹਜ਼ਾਰ ਸੱਤ ਤੋਂ ਸਤਾਰਾਂ ਲਗਾਤਾਰ ਦਸ ਸਾਲ ਸਰਕਾਰ ਰਹੀ ਹੈ। ਲੋਕਾਂ ਨੇ ਫਤਵਾ ਦਿੱਤਾ, ਸਰਕਾਰ ਤੋਂ ਬਾਹਰ ਬੈਠੇ ਹਾਂ ਪਰ ਆਪਣੇ ਮੁੱਦਿਆਂ ਦੀ ਪਹਿਰੇਦਾਰੀ ਕਰ ਰਹੇ ਹਾਂ। ਸਾਡੇ ਮੁੱਦੇ ਨੇ ਬੰਦੀ ਸਿੰਘਾਂ ਦੀ ਰਿਹਾਈ, ਸਾਡੇ ਮੁੱਦੇ ਨੇ ਪੰਜਾਬ ਦੇ ਸਿਰ ਤੇ ਜਿਹੜਾ ਕਰਜ਼ਾ ਉਹਦੀ ਮਾਫੀ, ਕਿਸਾਨਾਂ ਨੂੰ ਜਿਹੜਾ ਐਮ ਐਸ ਪੀ ਉਹਦੀ ਕਾਨੂੰਨੀ ਗਰੰਟੀ। ਅਸੀਂ ਆਪਣੇ ਮੁੱਦਿਆਂ ਦੀ ਲੜਾਈ ਲੜ ਰਹੇ ਹਾਂ। ਔਰ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹਿੰਦਾ, ਕੋਈ ਵੀ ਚੋਣ ਹੋ ਕੇ ਹਟਦੀ ਹੈ। ਹੁਣ ਮੈਂਬਰ ਪਾਰਲੀਮੈਂਟ ਦੀ ਚੋਣਾਂ ਹੋਈਆਂ ਨੇ, ਸੋ ਅਸੀਂ ਆਪਣੇ ਥੋੜ੍ਹੇ ਜਿਹੇ ਹਲਕਿਆਂ ਦੇ ਬੰਦੇ ਬੁਲਾ ਲੈਂਦੇ ਹਾਂ, ਉਹਨਾਂ ਨਾਲ ਬਹਿ ਕੇ ਵਿਚਾਰਾਂ ਕਰਦੇ ਹਾਂ। ਡੈਮੋਕ੍ਰੈਟਿਕ ਪਾਰਟੀ ਹੈ ਕਿ ਕਿਸ ਤਰੀਕੇ ਦੇ ਨਾਲ ਕਿੱਥੇ ਕੰਮ ਕਰਨ ਦੀ ਲੋੜ ਹੈ, ਕਿੱਥੇ ਕੈਂਡੀਡੇਟ ਬਦਲਣ ਦੀ ਲੋੜ ਹੈ, ਕੀ ਪਾਰਟੀ ਬਿਹਤਰ ਕਰ ਸਕਦੀ ਹੈ ਤਾਂ ਜੋ ਜਿਹੜੀ ਸਾਡੀ ਪਰਫਾਰਮੈਂਸ ਹੈ ਉਹ ਉਸ ਏਰੀਏ ਦੇ ਵਿੱਚ ਬੈਟਰ ਹੋਵੇ। ਸੋ ਅੱਜ ਉਹਦੇ ਤਹਿਤ ਹੀ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਸਾਡੇ ਸਿਰਫ ਤਿੰਨ ਚਾਰ ਵਿਧਾਨ ਸਭਾ ਹਲਕੇ ਸੀ, ਉਹਨਾਂ ਦੀ ਮੀਟਿੰਗ ਬੁਲਾਈ ਸੀ, ਉਹਨਾਂ ਦੇ ਨਾਲ ਡਿਸਕਸ਼ਨ ਕੀਤੀ, ਔਰ ਇਹ ਇੱਕ ਨਿਰੰਤਰ ਪ੍ਰੋਸੈਸ ਹੈ ਜਿਹੜਾ ਜਾਰੀ ਰਹਿੰਦਾ ਪਾਰਟੀ ਦੇ ਵਿੱਚ।
ਸੋ ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਸਮੀਖਿਆ ਕੀਤੀ ਗਈ ਹੈਗੀ, ਮੁੱਦਿਆਂ ਦੀ ਗੱਲ ਕੀਤੀ ਗਈ, ਪਰ ਜਿਹੜਾ ਬਾਗੀ ਧੜਾ ਉਹ ਤਾਂ ਕਹਿ ਰਿਹਾ ਕਿ Akali dal ਮੁੱਦਾਹੀਨ ਹੋ ਚੁੱਕਿਆ, ਸਿਧਾਂਤਾਂ ਤੋਂ ਭਟਕ ਚੁੱਕਿਆ।
ਦੇਖੋ, ਦੋ ਚਾਰ ਬੰਦੇ ਧੜਾ ਨਹੀਂ ਹੁੰਦੇ।
ਨੜਿਨਵੇਂ ਪਰਸੈਂਟ ਪਾਰਟੀ ਇੱਕ ਪਾਸੇ, ਇੱਕ ਪਰਸੈਂਟ ਲੋਕ ਜਿਨ੍ਹਾਂ ਦੀ ਗਿਣਤੀ ਚਾਰ ਤੋਂ ਪੰਜ ਹੈ, ਉਹ ਕੋਈ ਵਿਚਾਰ ਰੱਖਦੇ ਨੇ ਤਾਂ ਉਹਨਾਂ ਦਾ ਇੰਡੀਵਿਜੂਅਲ ਵਿਚਾਰ ਹੋ ਸਕਦਾ, ਉਹ ਪਾਰਟੀ ਦੇ ਉੱਤੇ ਟੀਕਾ ਟਿੱਪਣੀ ਠੀਕ ਆ ਉਹ ਕਰ ਰਹੇ ਨੇ ਅੱਡ ਪਲੇਟਫਾਰਮ ਲਾ ਕੇ, ਪਰ ਅਸਲ ਗੱਲ ਤਾਂ ਇਹ ਹੈ ਕਿ ਅਗਰ ਪਾਰਟੀ ਦਾ ਭਲਾ ਚਾਹੁੰਦੇ ਨੇ, ਅਗਰ ਪਾਰਟੀ ਦੇ ਅੰਦਰ ਕੋਈ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਤਬਦੀਲੀ ਆਉਣੀ ਚਾਹੀਦੀ ਹੈ, ਤਾਂ ਪਾਰਟੀ ਪਲੇਟਫਾਰਮ ਤੋਂ ਕਿਉਂ ਭੱਜਦੇ ਨੇ? ਪਾਰਟੀ ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਗੱਲ ਕਰਦੇ? ਤੁਸੀਂ ਅੱਜ ਵੀ ਦੇਖੋ ਵੀ ਇੱਕ ਪਾਸੇ ਤਾਂ ਪਾਰਟੀ ਨੇ ਸਿਰਫ ਤਿੰਨ ਚਾਰ ਹਲਕੇ ਦੇ ਜਿਹੜੇ ਮੇਨ ਵਰਕਰ ਹੈ ਉਹਨਾਂ ਦਾ ਇਕੱਠ ਸੱਦਿਆ, ਜਿਹੜਾ ਕਿ ਹਜ਼ਾਰਾਂ ਦੀ ਗਿਣਤੀ 'ਚ ਹੋ ਗਿਆ। ਇੱਕ ਪਾਸੇ ਬਾਗੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਪੰਜ ਲੀਡਰ, ਸਾਰੇ ਪੰਜਾਬ 'ਚ ਟੈਲੀਫੋਨ ਕਰਕੇ ਜ਼ੋਰ ਲਾ ਲਿਆ ਕਿ ਅੱਜ ਪਤਾ ਨਹੀਂ ਕਿੱਡੀ ਕੁ ਵੱਡੀ ਪ੍ਰੈਸ ਕਾਨਫਰੰਸ ਕਰਨੀ ਹੈ, ਤੇ ਉੱਥੇ ਬੰਦੇ ਇਕੱਠੇ ਹੋਏ ਸਾਰੇ ਚਾਲੀ। ਫਰਕ ਸਾਫ਼ ਹੈ ਕਿ ਪਾਰਟੀ ਇਕਜੁੱਟ ਹੈ, ਪਾਰਟੀ ਇੱਕ ਪਾਸੇ ਖੜੀ ਹੈ। ਔਰ ਹੁਣ ਤਾਂ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਉਹ ਆਪਸ 'ਚ ਹੀ ਇਕਜੁੱਟ ਨਹੀਂ ਹੈਗੇ। ਅੱਜ ਉੱਥੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਦੋ ਸੀਨੀਅਰ ਲੀਡਰ ਨਾਰਾਜ਼ ਹੋ ਕੇ ਚਲੇ ਗਏ, ਉਹ ਪ੍ਰੈਸ ਕਾਨਫਰੰਸ ਦਾ ਹਿੱਸਾ ਹੀ ਨਹੀਂ ਬਣੇ। ਜਿਹੜੀ ਪ੍ਰੈਸ ਕਾਨਫਰੰਸ ਨੂੰ ਉਹ ਪ੍ਰਚਾਰ ਰਹੇ ਸੀਗੇ ਪਿਛਲੇ ਤਿੰਨ ਚਾਰ ਦਿਨ ਤੋਂ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਐਲਾਨ ਕਰਾਂਗੇ, ਤਾਂ ਚੰਦੂ ਮਾਜਰਾ ਸਾਹਿਬ ਤੇ ਮਲੂਕਾ ਸਾਹਿਬ ਮੇਰੀ ਜਾਣਕਾਰੀ ਮੁਤਾਬਕ ਛੱਡ ਕੇ ਚਲੇ ਗਏ, ਕਿਉਂਕਿ ਕਨਵੀਨਰ ਦੇ ਕੁਰਸੀ ਨੂੰ ਲੈ ਕੇ ਉੱਥੇ ਕੋਈ ਰੌਲਾ ਪਿਆ। ਤੇ ਹੁਣ ਉਹ ਜੱਗ ਜ਼ਾਹਰ ਹੈ ਸਾਰਿਆਂ ਦੇ ਸਾਹਮਣੇ। ਸੋ ਕੀ ਕਹਿੰਦੇ ਨੇ, ਕੀ ਸੋਚਦੇ ਨੇ, ਉਹ ਮਾਇਨੇ ਨਹੀਂ ਰੱਖਦਾ। ਪਾਰਟੀ ਲਈ ਪਾਰਟੀ ਦਾ ਜਿਹੜਾ ਗਰਾਊਂਡ ਲੈਵਲ ਦਾ ਵਰਕਰ ਹੈ, ਜਿਹੜਾ ਪਿੰਡ 'ਚ ਬੈਠਾ ਹੈ, ਪਿੰਡ ਦੀ ਸੱਥ ਤੋਂ ਬਹਿ ਕੇ ਉਹ ਕੀ ਕਹਿੰਦਾ, ਉਹ ਮਾਇਨੇ ਰੱਖਦਾ।
ਸੋ ਕਹਿੰਦੇ ਨੇ ਕਿ ਦੁਸ਼ਮਣ ਤੋਂ ਵੱਧ ਖਤਰਨਾਕ ਹੁੰਦਾ ਆਪਣਾ ਪੁਰਾਣਾ ਸਾਥੀ। ਕੀ ਲੱਗਦਾ ਕਿ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ 'ਚ ਕੋਈ ਦਮ ਹੈਗਾ?
ਦੇਖੋ, ਇਹ ਉਹ ਲੋਕ ਨੇ ਜਿਹੜੇ ਕਿ ਪਾਰਟੀ ਦੇ ਕੈਡਰ ਨੇ, ਵਰਕਰ ਨੇ ਤੇ ਵੋਟਰਾਂ ਨੇ ਨਕਾਰ ਦਿੱਤੇ ਨੇ। ਲਗਾਤਾਰ ਇਹ ਲੋਕ ਆਪ ਚੋਣਾਂ ਹਾਰ ਰਹੇ ਨੇ। ਅੱਜ ਸ਼੍ਰੋਮਣੀ Akali dal ਦੀ ਲੀਡਰਸ਼ਿਪ ਤੇ ਸਵਾਲ ਚੱਕਣ ਵਾਲੇ ਇਹ ਆਪਣੇ ਹਲਕਿਆਂ 'ਚ ਤਾਂ ਲਗਾਤਾਰ ਤਿੰਨ ਤਿੰਨ ਚੋਣਾਂ ਹਾਰ ਗਏ, ਔਰ ਕਈ ਲੀਡਰ ਤਾਂ ਐਸੇ ਨੇ ਜਿਹੜੇ ਕਿ ਚਾਰ ਜ਼ਿਲ੍ਹੇ ਬਦਲ ਕੇ ਅੱਠ ਅੱਠ ਚੋਣਾਂ ਹਾਰੀ ਬੈਠੇ ਨੇ। ਹੁਣ ਪਾਰਲੀਮੈਂਟ ਦੀ ਚੋਣਾਂ 'ਚ ਆਪਣੇ ਬੂਥਾਂ ਤੋਂ ਹਾਰੇ ਹੀ ਨਹੀਂ, ਇੱਕ ਬਹੁਤ ਨਿਰਾਸ਼ਾਜਨਕ ਪਰਫਾਰਮੈਂਸ ਰਹੀ ਹੈ। ਬਾਰਾਂ ਗਿਆਰਾਂ ਸੌ ਬਾਰਾਂ ਸੌ ਵੋਟ ਚੋਂ ਸਤਾਈ ਵੋਟਾਂ ਨਿਕਲੀਆਂ ਨੇ। ਸੋ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਪਾਰਟੀ ਨੇ ਨਕਾਰ ਦਿੱਤਾ। ਔਰ ਦੇਖੋ, ਵੱਡਾ ਦਿਲ ਦਿਖਾਉਣਾ ਚਾਹੀਦਾ, ਸਾਡੇ ਵੱਡੇ ਨੇ। ਮੈਂ ਨਹੀਂ ਕਹਿੰਦਾ ਕਿ ਪਾਰਟੀ ਲਈ ਉਹਨਾਂ ਨੇ ਕੁਝ ਨਹੀਂ ਕੀਤਾ, ਬਟ ਜਦੋਂ ਇਲੈਕਟੋਰਲ ਪੋਲਿਟਿਕਸ ਹੈ, ਇਲੈਕਟੋਰਲ ਪੋਲਿਟਿਕਸ 'ਚ ਉਹੀ ਚਿਹਰੇ ਪਰਫਾਰਮ ਕਰਨਗੇ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨਗੇ। ਜਿਹੜੇ ਲੋਕਾਂ ਦੇ ਨਕਾਰੇ ਚਿਹਰੇ ਨੇ ਉਹਨਾਂ ਨੂੰ ਤਿਆਗ ਦਿਖਾਉਣਾ ਚਾਹੀਦਾ। ਹੁਣ ਬੈਕ ਸੀਟ ਲੈ ਲੈਣ, ਮੈਰਿਟ ਦੇ ਆਧਾਰ ਤੇ ਫੈਸਲੇ ਹੋਣ ਦੇਣ। ਇਹ ਲੋਕ ਪਾਰਟੀ 'ਚ ਮੈਰਿਟ ਦੇ ਆਧਾਰ ਤੇ ਨਹੀਂ ਫੈਸਲੇ ਹੋਣ ਦਿੰਦੇ। ਇਹ ਪਾਰਟੀ 'ਚ ਇੱਕ ਪ੍ਰੈਸ਼ਰ ਗਰੁੱਪ ਬਣਾ ਕੇ, ਜੀ ਮੈਨੂੰ ਵੀ ਟਿਕਟ ਚਾਹੀਦੀ, ਮੇਰੇ ਬੇਟੇ ਨੂੰ ਵੀ ਹਲਕਾ ਦੇ ਦਿਓ, ਦੋ ਦੋ ਹਲਕੇ, ਫਿਰ ਪਾਰਲੀਮੈਂਟਾਂ, ਇੱਕ ਚੋਣ ਹਾਰੇ ਫਿਰ ਦੂਜੀ ਚੋਣ ਦੀ ਤਿਆਰੀ, ਦੋ ਦੋ ਅਹੁਦੇ ਰੱਖਣੇ। ਸੋ ਇਹ ਉਹ ਲੋਕ ਨੇ ਜਿਹੜੇ ਕਿ ਪਾਰਟੀ 'ਚ ਪ੍ਰੈਸ਼ਰ ਗਰੁੱਪ ਬਣਾ ਕੇ ਸਿਰਫ ਆਪਣੇ ਮੁਫਾਦਾਂ ਲਈ ਕੰਮ ਕਰ ਰਹੇ ਸੀ। ਇਹ ਹੁਣ ਇੱਕ ਸਮਾਂ ਆ ਗਿਆ, ਇਹ ਹੁਣ ਪਾਸੇ ਹੋ ਕੇ ਪਾਰਟੀ 'ਚ ਨਵੇਂ ਚਿਹਰੇ ਅੱਗੇ ਆਉਣਗੇ, ਪਾਰਟੀ ਆਪ ਹੀ ਬੈਟਰ ਪਰਫਾਰਮ ਕਰੂ।
ਫਿਰ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਕਿਉਂ ਲਾਗੂ ਨਹੀਂ ਕੀਤਾ ਗਿਆ?
ਦੇਖੋ, ਝੁੰਦਾ ਕਮੇਟੀ ਦੀਆਂ ਤਕਰੀਬਨ ਸਾਰੀਆਂ ਸਿਫਾਰਸ਼ਾਂ ਤਾਂ ਲਾਗੂ ਨੇ, ਔਰ ਜੇ ਕੋਈ ਸਭ ਤੋਂ ਵੱਡੀ ਸਿਫਾਰਿਸ਼ ਹੈ ਉਹ ਸੀ one family one election one ticket.
ਉਹ ਤਾਂ ਪ੍ਰਧਾਨ ਸਾਹਿਬ ਨੇ ਆਪਣੇ ਘਰੋਂ ਲਾਗੂ ਕੀਤੀ, ਕਿਉਂਕਿ ਭੈਣ ਜੀ ਹਰਸਿਮਰਤ ਕੌਰ ਬਾਦਲ ਉਹ ਬਠਿੰਡੇ ਚੋਣ ਲੜ ਰਹੇ ਸੀ, ਪ੍ਰਧਾਨ ਸਾਹਿਬ ਨੇ ਆਪਣੀ ਸੀਟ ਛੱਡੀ। ਪਰ ਜਿਹੜੇ ਝੁੰਦਾ ਕਮੇਟੀ ਦੀ ਗੱਲ ਕਰਦੇ ਨੇ, ਪ੍ਰੈਸ ਕਾਨਫਰੰਸ ਕਿਹਨੇ ਕੀਤੀ ਝੁੰਦਾ ਕਮੇਟੀ ਨੂੰ ਲੈ ਕੇ? ਵਡਾਲਾ ਸਾਹਿਬ ਤੇ ਹਰਿੰਦਰਪਾਲ ਚੰਦੂਮਾਜਰਾ ਸਾਹਿਬ ਨੇ। ਤਾਂ ਹੁਣ ਹਰਿੰਦਰਪਾਲ ਚੰਦੂਮਾਜਰਾ ਸਾਹਿਬ ਹੋਰਾਂ ਕੋਲੇ ਦੋ ਹਲਕੇ ਨੇ ਪਰਿਵਾਰ ਕੋਲੇ, ਇਹ ਤਾਂ ਝੁੰਦਾ ਕਮੇਟੀ ਨਹੀਂ ਕਹਿੰਦੀ। ਝੁੰਦਾ ਕਮੇਟੀ ਤਾਂ ਕਹਿੰਦੀ ਇੱਕ ਇੱਕ ਸੀਟ ਮਿਲੂਗੀ। ਤੁਸੀਂ ਘਨੌਰ ਸਨੌਰ ਦੋ ਹਲਕੇ ਰੱਖੀ ਬੈਠੇ ਹੋ, ਫਿਰ ਤੁਸੀਂ ਪਾਰਲੀਮੈਂਟ ਦੀ ਚੋਣ ਵੀ ਲੜਦੇ ਹੋ, ਕੀ ਇਹ ਝੁੰਦਾ ਕਮੇਟੀ ਹੈ? ਫਿਰ ਵਡਾਲਾ ਸਾਹਿਬ, ਝੁੰਦਾ ਕਮੇਟੀ ਕਹਿੰਦੀ ਹੈ ਕਿ ਜਿਹੜਾ ਬੰਦਾ ਜਥੇਬੰਦੀ ਦੇ ਵਿੱਚ ਹੋਊਗਾ, ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਹੋਊਗਾ, ਉਹ ਚੋਣ ਨਹੀਂ ਲੜੂਗਾ। ਵਡਾਲਾ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਵੀ ਚੋਣ ਵੀ ਲੜਦੇ ਨੇ। ਸੋ ਜਿਹੜੇ ਲੋਕ ਝੁੰਦਾ ਕਮੇਟੀ ਦੀ ਗੱਲ ਕਰਦੇ ਨੇ, ਉਹ ਆਪ ਹੀ ਉਹਨੂੰ ਮੰਨਣ ਤੋਂ ਤਿਆਰ ਨਹੀਂ। ਸੋ ਪਹਿਲਾ ਸਵਾਲ ਤਾਂ ਉਹਨਾਂ ਤੇ ਹੈ।
ਸੋ ਤੁਸੀਂ ਜਿਸ ਤਰ੍ਹਾਂ ਦੇ ਨਾਲ ਇਹ ਉਹਨਾਂ ਦੇ ਇਲਜ਼ਾਮਾਂ ਨੂੰ ਨਕਾਰ ਰਹੇ ਹੈਗੇ, ਪਰ ਦੂਜੇ ਪਾਸੇ ਖਿਮਾ ਯਾਚਕਾ ਦੀ ਜਿਹੜੀ ਅੱਜ ਕੱਲ੍ਹ ਬੜੀ ਹਾਈਲਾਈਟ ਹੋਈ ਹੈ, ਅਕਾਲ ਤਖਤ ਸਾਹਿਬ ਦੇ ਕੋਲ ਖਿਮਾ ਯਾਚਕਾ ਦਾਇਰ ਕੀਤੀ ਗਈ ਹੈਗੀ ਹੈ ਤੇ ਉਸ ਤੇ ਹੁਣ ਪਾਰਟੀ ਪ੍ਰਧਾਨ ਦਾ ਸਪਸ਼ਟੀਕਰਨ ਵੀ ਮੰਗਿਆ ਗਿਆ।
ਦੇਖੋ, ਅਕਾਲ ਤਖਤ ਸਾਹਿਬ ਮਹਾਨ ਹੈ, ਪੰਥ ਦੀ ਸ਼ਾਨ ਹੈ ਅਕਾਲ ਤਖਤ ਸਾਹਿਬ, ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਸ਼੍ਰੋਮਣੀ Akali dal ਦੀ ਸਮੁੱਚੀ ਲੀਡਰਸ਼ਿਪ, ਅਸੀਂ ਤਾਂ ਗੁਰੂ ਦੇ ਘਰ ਦੇ ਕੁੱਕਰ ਹਾਂ। ਅਗਰ ਅਕਾਲ ਤਖਤ ਸਾਹਿਬ ਕੋਈ ਕਾਂ ਦੇ ਹੱਥ ਵੀ ਸੰਦੇਸ਼ ਭੇਜਣਗੇ ਤਾਂ ਸ਼੍ਰੋਮਣੀ Akali dal ਦੀ ਸਮੁੱਚੀ ਲੀਡਰਸ਼ਿਪ ਨੰਗੇ ਪੈਰੀ ਸਿਰ ਨਿਵਾ ਕੇ ਅਸੀਂ ਉੱਥੇ ਜਾ ਕੇ ਖੜੇ ਹੋ ਜਾਵਾਂਗੇ ਔਰ ਜਿਹੜਾ ਕੋਈ ਆਦੇਸ਼ ਹੈ ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪਾਰਟੀ ਹੈ, ਸਮਰਪਿਤ ਕੈਡਰ ਆ, ਸਮਰਪਿਤ ਲੀਡਰਸ਼ਿਪ ਆ, ਸਮਰਪਿਤ ਲੋਕ ਆ। ਸੋ ਕੋਈ ਕਿੰਤੂ ਪਰੰਤੂ ਹੀ ਹੈ ਨਹੀਂ ਅਕਾਲ ਤਖਤ ਸਾਹਿਬ ਦੇ ਤਾਂ ਕਿਸੇ ਆਦੇਸ਼ ਦੇ ਉੱਤੇ। ਹਾਲਾਂਕਿ ਜਿਹੜੇ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਨੇ ਕੋਈ ਚਿੱਠੀ ਦਿੱਤੀ ਹੈ, ਇਹ ਲੋਕ ਆਪ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਨੇ, ਪਰ ਅਸੀਂ ਨਹੀਂ ਕਿਸੇ ਵੀ ਕਿਸਮ ਦੀ ਅਕਾਲ ਤਖਤ ਸਾਹਿਬ ਤੇ ਤਾਂ ਸਵਾਲੀਆ ਨਿਸ਼ਾਨ ਖੜਾ ਹੋਣਾ ਤਾਂ ਮਤਲਬ ਹੀ ਨਹੀਂ। Akali dal, ਸ਼੍ਰੋਮਣੀ Akali dal ਤਾਂ ਕੁੱਕਰ ਹੈ ਅਕਾਲ ਤਖਤ ਸਾਹਿਬ ਦਾ, ਗੁਰੂ ਦੇ ਘਰ ਦਾ।
ਸੋ ਮੰਨਦੇ ਹੋ ਜਿਹੜੀਆਂ ਗਲਤੀਆਂ ਦਾ ਜ਼ਿਕਰ ਕੀਤਾ ਗਿਆ ਉਹ ਹੋਈਆਂ ਨੇ ਪਾਰਟੀ ਤੋਂ?
ਦੇਖੋ, ਕੋਈ ਵੀ ਜਿਹੜੀਆਂ ਗਲਤੀਆਂ ਦਾ ਅੱਜ ਜ਼ਿਕਰ ਹੋ ਰਿਹਾ, ਜਿਹੜੇ ਲੋਕ ਕਰ ਰਹੇ ਨੇ, ਇਹ ਆਪ ਐਡਾ ਲੰਬਾ ਸਮਾਂ ਪਾਰਟੀ ਦੇ ਵਿੱਚ ਰਹੇ। ਦੋ ਹਜ਼ਾਰ ਸੱਤ 'ਚ ਵੀ ਇਹਨਾਂ ਨੇ ਚੋਣਾਂ ਲੜੀਆਂ, ਦੋ ਹਜ਼ਾਰ ਨੌ 'ਚ ਵੀ ਲੜੀਆਂ, ਬਾਰਾਂ 'ਚ, ਚੌਦਾਂ 'ਚ, ਸਤਾਰਾਂ 'ਚ, ਉੱਨੀ 'ਚ, ਬਾਈ 'ਚ, ਚੌਵੀ 'ਚ, ਇਹਨਾਂ ਨੂੰ ਕੋਈ ਗਲਤੀ ਨਹੀਂ ਦਿਖੀ। ਜਾਂ ਉਦੋਂ ਆਪਣੀਆਂ ਕੁਰਸੀਆਂ ਜਾਂ ਆਪਣੀਆਂ ਜਿਹੜੀਆਂ ਵਿਧਾਨ ਸਭਾ ਦੇ ਹਲਕੇ ਪਿੱਛੇ ਜ਼ਮੀਰ ਮਾਰ ਕੇ ਬੈਠੇ ਸੀ। ਸੋ ਅੱਜ ਸਿਰਫ ਤੇ ਸਿਰਫ ਮੀਡੀਆ 'ਚ ਰਹਿਣ ਦੇ ਲਈ, ਕਿਉਂਕਿ ਪਾਰਟੀ 'ਚ ਸਾਈਡਲਾਈਨ ਹੋ ਗਏ ਨੇ, ਲਗਾਤਾਰ ਇਲੈਕਸ਼ਨ ਹਾਰ ਰਹੇ ਨੇ, ਪਾਰਟੀ ਦਾ ਵਰਕਰ ਕੈਡਰ ਦਬਾਅ ਪਾ ਰਿਹਾ ਕਿ ਹੁਣ ਤੁਸੀਂ ਪਿੱਛੇ ਹੋ, ਤੁਸੀਂ ਇਲੈਕਸ਼ਨ ਨਹੀਂ ਲੜਨੀ। ਸੋ ਆਪਣੀ ਇੰਪੋਰਟੈਂਸ ਬਣਾਉਣ ਦੇ ਲਈ ਝੂਠ ਇਲਜ਼ਾਮ, ਝੂਠੀਆਂ ਸ਼ਰਾਰਤਾਂ, ਸਾਜ਼ਿਸ਼ਾਂ ਦੇ ਵਿੱਚ ਪਏ ਨੇ, ਕੇਂਦਰੀ ਏਜੰਸੀਆਂ ਦੀ ਸ਼ਹਿ ਤੇ ਇਹ ਕੰਮ ਕਰ ਰਹੇ ਨੇ। ਪਰ ਹੁਣ ਇਹਨਾਂ ਦੇ ਚਿਹਰੇ ਐਕਸਪੋਜ਼ ਹੋ ਚੁੱਕੇ ਨੇ, ਠੀਕ ਹੈ, ਜੋ ਇਹਨਾਂ ਦਾ ਮਨ ਹੈ ਕਰਨ।
ਸੋ ਜਲੰਧਰ ਇਲੈਕਸ਼ਨ ਤੇ ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ? ਪਾਰਟੀ ਦੇ ਵੱਲੋਂ ਬਸਪਾ ਦਾ ਸਮਰਥਨ ਕੀਤਾ ਗਿਆ ਸੀ, ਉਹ ਕੈਂਡੀਡੇਟ ਤਾਂ ਛੇਵੇਂ ਨੰਬਰ ਤੇ ਰਿਹਾ, ਬਿੰਦਰ ਲਾਖਾ।
ਦੇਖੋ, ਜਿਹੜੀ ਜਲੰਧਰ ਵੈਸਟ ਸੀਟ ਹੈ, ਇਹ ਸ਼੍ਰੋਮਣੀ Akali dal ਨੇ ਕਦੇ ਵੀ ਉਰੇ ਚੋਣ ਨਹੀਂ ਲੜੀ।
ਹੂੰ
ਜਦੋਂ ਸਾਡਾ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਸੀ, ਉਹਦੇ ਭਾਰਤੀ ਜਨਤਾ ਪਾਰਟੀ ਲੜਦੀ ਰਹੀ ਹੈ। ਫਿਰ ਸਾਡਾ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਹੋਇਆ, ਬਹੁਜਨ ਸਮਾਜ ਪਾਰਟੀ ਨੇ ਲੜੀ। ਸ਼੍ਰੋਮਣੀ Akali dal ਦਾ ਉੱਥੇ ਕੋਈ ਬਾਹਲਾ ਲੰਬਾ ਚੌੜਾ ਜਥੇਬੰਦਕ ਢਾਂਚਾ ਹੈ ਨਹੀਂ, ਕਿਉਂਕਿ ਸੀਟ ਹੀ ਨਹੀਂ ਲੜੀ ਪਾਰਟੀ ਨੇ, ਦੂਜੀਆਂ ਪਾਰਟੀਆਂ ਉੱਥੇ ਚੋਣ ਲੜਦੀਆਂ ਰਹੀਆਂ ਨੇ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਜਿਹੜੀ ਜਲੰਧਰ ਵੈਸਟ ਦੀ ਚੋਣ ਹੈ ਇੰਨੀ ਜਲਦੀ ਆ ਜਾਏਗੀ।
ਹੂੰ
ਸਾਰੇ ਸੋਚਦੇ ਸੀ ਕਿ ਜਦੋਂ ਬਾਕੀ ਚਾਰ ਵਿਧਾਨ ਸਭਾ ਹੋਣਗੀਆਂ, ਉਹਨਾਂ ਦੇ ਨਾਲ ਹੀ ਜਲੰਧਰ ਜਿਹੜੀ ਵੈਸਟ ਹੈ ਦੀ ਚੋਣ ਹੋਊਗੀ, ਪਰ ਇਲੈਕਸ਼ਨ ਕਮਿਸ਼ਨ ਨੇ ਜਲਦੀ ਡਿਕਲੇਅਰ ਕੀਤੀ।
ਹੂੰ ਜੀ
ਐਨੇ ਨੂੰ ਜਿਹੜੀ ਬਹੁਜਨ ਸਮਾਜ ਪਾਰਟੀ ਹੈ, ਉਹਦੀ ਜਿਹੜੀ ਸਟੇਟ ਲੀਡਰਸ਼ਿਪ ਹੈ, ਉਹਨੇ ਸ਼੍ਰੋਮਣੀ Akali dal ਤੱਕ ਪਹੁੰਚ ਕੀਤੀ ਕਿ ਇਹ ਸੀਟ ਪਹਿਲਾਂ ਵੀ ਅਸੀਂ ਲੜੇ ਸੀ, ਤੁਸੀਂ ਸਾਡੇ ਨਾਲ ਗਠਬੰਧਨ ਕਰ ਲਓ ਇਹ ਚੋਣ 'ਚ ਤੇ ਸਾਨੂੰ ਹੀ ਛੱਡ ਦਿਓ, ਅਸੀਂ ਲੜ ਲਈਏ ਸੀਟ।
ਹੂੰ ਹੂੰ
ਪਰ ਉਹ ਆਪਣੇ ਲੈਵਲ ਤੇ ਕੋਈ ਫੈਸਲਾ ਨਹੀਂ ਲੈ ਸਕਦੇ ਸੀ। ਉਹਨਾਂ ਨੇ ਉੱਥੇ ਭੈਣ ਕੁਮਾਰੀ ਮਾਇਆਵਤੀ ਤੋਂ ਨਾਲ ਗੱਲ ਕਰਨੀ ਸੀ ਲਖਨਊ, ਉਹਦੇ 'ਚ ਸਮਾਂ ਲੱਗਿਆ। ਇੰਨੇ ਨੂੰ ਨੋਮੀਨੇਸ਼ਨ ਦੀ ਆਖਰੀ ਤਰੀਕ ਆ ਗਈ, ਤਾਂ ਪਾਰਟੀ ਨੇ ਸੋਚਿਆ ਕਿ ਅਗਰ ਬੀਐਸਪੀ ਨਾਲ ਸਮਝੌਤਾ ਨਹੀਂ ਹੁੰਦਾ ਤਾਂ ਆਪਾਂ ਸੀਟ ਕਿਉਂ ਖਾਲੀ ਛੱਡਣੀ ਹੈ।
ਹੂੰ
ਤਾਂ ਇਹ ਸਾਡਾ ਬਹੁਤ ਪੁਰਾਣਾ ਪਰਿਵਾਰ ਹੈ ਜਥੇਦਾਰ ਪ੍ਰੀਤਮ ਸਿੰਘ ਦਾ, ਉਹ ਬਹੁਤ ਲੰਬੀ ਬਿਮਾਰੀ ਤੋਂ ਬਾਅਦ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦਾ ਸਤਿਕਾਰ ਹੈ।
ਹੂੰ ਜੀ
ਉਹਨਾਂ ਦੇ ਧਰਮ ਪਤਨੀ ਨੂੰ ਪਾਰਟੀ ਨੇ ਟਿਕਟ ਦਿੱਤੀ, ਇਹ ਕਹਿ ਕੇ ਟਿਕਟ ਦਿੱਤੀ ਕਿ ਬੀਬੀ ਜੀ, ਕੱਲ੍ਹ ਨੂੰ ਅਗਰ ਬਹੁਜਨ ਸਮਾਜ ਪਾਰਟੀ ਨਾਲ ਕੋਈ ਸਮਝੌਤਾ ਹੁੰਦਾ ਤਾਂ ਵੱਡੇ ਹਿੱਤਾਂ 'ਚ ਤੁਹਾਨੂੰ ਵਿਡਰਾਅ ਕਰਨਾ ਪੈਣਾ, ਔਰ ਉਹਨਾਂ ਨੂੰ ਪਤਾ ਸੀ।
ਹੂੰ ਹੂੰ
ਪਰ ਫਿਰ ਬਾਗੀ ਧੜਾ ਐਕਟਿਵ ਹੋਇਆ, ਇਹਨਾਂ ਨੇ ਪ੍ਰੈਸ ਕਾਨਫਰੰਸਾਂ ਪਾਰਟੀ ਦੇ ਖਿਲਾਫ ਸ਼ੁਰੂ ਕੀਤੀਆਂ, ਬੀਬੀ ਜੀ ਨੂੰ ਉਕਸਾਇਆ, ਵਿਡਰਾਅ ਨਹੀਂ ਕਰਨ ਦਿੱਤਾ, ਔਰ ਸ਼੍ਰੋਮਣੀ Akali dal ਲਈ ਇੱਕ ਧਰਮ ਸੰਕਟ ਖੜਾ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਪਰ ਸ਼੍ਰੋਮਣੀ Akali dal ਦੀ ਲੀਡਰਸ਼ਿਪ ਦੀ ਸੂਝ-ਬੂਝ ਨੇ ਅਸੀਂ ਗਠਬੰਧਨ ਦਾ ਧਰਮ ਵੀ ਨਿਭਾਇਆ, ਕਿਉਂਕਿ ਗਠਬੰਧਨ ਕਰ ਚੁੱਕੇ ਸੀ, ਤੱਕੜੀ ਦੇ ਖਿਲਾਫ ਵੀ ਚੋਣ ਪ੍ਰਚਾਰ ਨਹੀਂ ਕੀਤਾ, ਸੋ ਜਲੰਧਰ ਤੋਂ ਦੂਰੀ ਬਣਾਈ।
ਹੂੰ ਹੂੰ
ਬੀਐਸਪੀ ਆਪਣੇ ਤੌਰ ਤੇ ਉਹ ਚੋਣ ਲੜਦੀ ਰਹੀ। ਸ਼੍ਰੋਮਣੀ Akali dal ਦੇ ਪ੍ਰਧਾਨ ਸਾਹਿਬ ਤੋਂ ਲੈ ਕੇ ਕੋਈ ਲੀਡਰ ਤੁਸੀਂ ਉੱਥੇ ਪ੍ਰਚਾਰ ਕਰਦਾ ਨਹੀਂ ਦੇਖਿਆ ਹੋਣਾ, ਕਿਉਂਕਿ ਅਸੀਂ ਗਠਬੰਧਨ ਦੇ ਖਿਲਾਫ ਵੀ ਨਹੀਂ ਜਾ ਸਕਦੇ, ਜਾਂ ਤਾਂ ਉਹਨਾਂ ਦੇ ਖਿਲਾਫ ਵੋਟਾਂ ਮੰਗਦੇ ਜਾਂ ਤੱਕੜੀ ਦੇ ਖਿਲਾਫ ਮੰਗਦੇ।
ਜੀ
ਸੋ ਅਸੀਂ ਆਪਣੇ ਆਪ ਨੂੰ ਉਸ ਇਲੈਕਸ਼ਨ ਤੋਂ ਦੂਰੀ ਬਣਾਈ।
ਹੂੰ ਹੂੰ
ਜਿਹੜਾ ਰਿਜ਼ਲਟ ਆਇਆ, ਹੁਣ ਮੈਨੂੰ ਇਹ ਦੱਸੋ ਵੀ ਚੰਦੂ ਮਾਜਰਾ ਸਾਹਿਬ ਨੇ ਵੀ ਉੱਥੇ ਪ੍ਰਚਾਰ ਕੀਤਾ, ਇਹਨਾਂ ਨੇ ਜਿਹੜਾ ਉਸ ਗਰੁੱਪ ਨੂੰ ਉਕਸਾਇਆ ਨਾ, ਬੀਬੀ ਜੀ ਨੂੰ ਉਕਸਾਇਆ, ਵਡਾਲਾ ਸਾਹਿਬ ਵੀ ਪ੍ਰਚਾਰ ਕਰਦੇ ਰਹੇ, ਬੀਬੀ ਜਗੀਰ ਕੌਰ ਜੀ ਨੇ ਵੀ ਪ੍ਰਚਾਰ ਕੀਤਾ, ਹੋਰ ਵੀ ਜਿਹੜੇ ਤਿੰਨ ਚਾਰ ਲੀਡਰ ਇਹਨਾਂ ਨੇ ਵੀ ਪ੍ਰਚਾਰ ਕੀਤਾ। ਤੇ ਜਿੰਨੀ ਵੋਟ ਉੱਥੇ ਲੋਕ ਸਭਾ 'ਚ ਪਈ ਸੀ, ਵੋਟ ਤਾਂ ਉਹਦੇ ਨਾਲੋਂ ਅੱਧ ਤੋਂ ਵੀ ਘੱਟ ਰਹੇਗੀ।
ਹੂੰ
ਵੋਟਾਂ ਤਾਂ ਨਿਕਲੀਆਂ ਕੁੱਲ ਬਾਰਾਂ ਸੌ ਉੱਥੇ। ਤਾਂ ਫਿਰ ਇਹਨਾਂ ਨੂੰ ਇਹ ਚੀਜ਼ ਸਮਝ ਨਹੀਂ ਆਈ ਕਿ ਪਾਰਟੀ ਨੇ ਸਾਨੂੰ ਨਕਾਰਤਾ, ਕਿਉਂਕਿ ਪਾਰਟੀ ਦਾ ਕੈਡਰ ਵਰਕਰ ਉੱਥੇ ਨਿਰਾਸ਼ ਹੋਇਆ, ਇਹਨਾਂ ਦੀ ਹਰਕਤਾਂ ਕਰਕੇ ਨਿਰਾਸ਼ ਹੋਇਆ।
ਹੂੰ ਹੂੰ
ਉਹ ਤੱਕੜੀ ਦਾ ਵਿਰੋਧ ਨਹੀਂ ਸੀ ਕਰਨਾ ਚਾਹੁੰਦਾ, ਇਸ ਲਈ ਉਹ ਆਪਣੇ ਘਰ ਹੀ ਬੈਠ ਗਏ, ਉਹਨਾਂ ਨੇ ਵੋਟ ਹੀ ਨਹੀਂ ਪਾਈ ਤੇ ਇਹਨਾਂ ਨੂੰ ਤਾਂ ਨਕਾਰ ਦਿੱਤਾ ਨਾ ਚਿਹਰਿਆਂ ਨੂੰ।
ਹੂੰ
ਇਹ ਕਹਿੰਦੇ ਸੀ ਅਸੀਂ ਸੁਧਾਰ ਲਹਿਰ ਚਲਾ ਰਹੇ ਹਾਂ, ਸਾਨੂੰ ਵੋਟਾਂ ਪਾਓ, ਅਸੀਂ ਤਬਦੀਲੀ ਕਰ ਦਾਂਗੇ। ਇਹਦਾ ਮਤਲਬ ਜਲੰਧਰ ਵੈਸਟ ਦਾ ਜਿਹੜਾ ਅਕਾਲੀ ਕੈਡਰ ਸੀ, ਉਹਨੇ ਵੀ ਤਬਦੀਲੀ ਤੇ ਮੋਹਰ ਨਹੀਂ ਲਾਈ, ਉਹਨੇ ਵੀ ਕਿਹਾ ਕਿ ਨਹੀਂ, ਤੁਹਾਡੀ ਲੀਡਰਸ਼ਿਪ ਸਾਨੂੰ ਮਨਜ਼ੂਰ ਨਹੀਂ।
ਸੋ ਅਗਲੀਆਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਉਸ ਨੂੰ ਲੈ ਕੇ ਕੀ ਤਿਆਰੀ ਫਿਰ?
ਦੇਖੋ, ਸ਼੍ਰੋਮਣੀ Akali dal ਲੋਕਾਂ ਦੇ ਵਿੱਚ ਰਹਿਣ ਵਾਲੀ ਪਾਰਟੀ ਹੈ।
ਨਿਰੰਤਰ ਸਾਡੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ, ਵਿਧਾਨ ਸਭਾ ਹਲਕਿਆਂ ਨਾਲ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ। ਸ਼੍ਰੋਮਣੀ Akali dal ਦੇ ਪ੍ਰਧਾਨ ਸਾਹਿਬ ਫੀਲਡ ਦੇ ਵਿੱਚ ਰਹਿੰਦੇ ਨੇ, ਉਹ ਫੀਲਡ ਦੇ ਜਰਨੈਲ ਨੇ, ਉਹ ਕੋਈ ਏਸੀ ਦਫ਼ਤਰਾਂ ਦੇ ਜਰਨੈਲ ਨਹੀਂ। ਸੋ ਸ਼੍ਰੋਮਣੀ Akali dal ਤਿੰਨ ਸੌ ਪੈਂਹਠ ਦਿਨ ਇਲੈਕਸ਼ਨ ਮੋਡ 'ਚ ਰਹਿੰਦਾ, ਪੂਰੀ ਤਿਆਰੀ ਹੈ, ਡਟ ਕੇ ਲੜਾਂਗੇ ਔਰ ਜਦੋਂ ਲੜਾਂਗੇ ਤਾਂ ਤੁਹਾਨੂੰ ਬਹੁਤ ਵਧੀਆ ਨਤੀਜੇ ਕੱਢ ਕੇ ਦੇਵਾਂਗੇ।
ਸੋ ਜਿਹੜਾ ਹੁਣ ਸਥਿਤੀ ਹੈਗੀ ਹੈ, ਕਦੋਂ ਤੱਕ ਸੁਧਰ ਸਕਦੀ ਹੈ, ਕਿਵੇਂ ਇਸ ਦਾ ਹੱਲ ਤੁਸੀਂ ਦੱਸ ਰਹੇ ਹੋ?
ਦੇਖੋ, ਸ਼੍ਰੋਮਣੀ Akali dal ਦੀ ਸਥਿਤੀ ਬਿਲਕੁਲ ਠੀਕ ਹੈ, ਨਾਰਮਲਾਈਜ਼ ਹੈ। ਇਹ ਤਾਂ ਹੁਣ ਤਿੰਨ ਚਾਰ ਲੋਕ ਨੇ, ਮੈਨੂੰ ਲੱਗਦਾ ਵੀ ਇਹਨਾਂ ਦੀ ਸਥਿਤੀ ਖਰਾਬ ਹੋ ਗਈ ਹੈ ਔਰ ਅੱਜ ਵਾਲੀ ਮੀਟਿੰਗ ਤੋਂ ਬਾਅਦ ਤਾਂ ਕੁਝ ਜ਼ਿਆਦਾ ਹੀ ਸਥਿਤੀ ਖਰਾਬ ਹੋ ਗਈ ਹੈ, ਜਿਹੜੀ ਸਾਹਮਣੇ ਆ ਗਈ ਕਿ ਅੰਦਰ ਹੀ ਦੋ ਫਾੜ ਹੋ ਗਏ, ਕਨਵੀਨਰਸ਼ਿਪ ਦੇ ਉੱਤੇ ਸਵਾਲ ਹੈ। ਸੋ ਇਹ ਤਾਂ ਇਹ ਆਪਣੀ ਸਥਿਤੀ ਦੇਖਣ, Akali dal ਮਜ਼ਬੂਤ ਸਥਿਤੀ ਦੇ ਵਿੱਚ ਹੈ, ਬਹੁਤ ਆਰਗੇਨਾਈਜ਼ਡ ਹੈ, ਪਾਰਟੀ 'ਚ ਡਿਸਪਲਿਨ ਹੈ ਤੇ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਹੀ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਸ਼੍ਰੋਮਣੀ Akali dal ਦੇ ਨਾਲ ਜੁੜੇ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।